ਸਮਾਣਾ ਦੀ ਨਿਊ ਪੰਜਾਬੀ ਵਾਗ ਕਲੋਨੀ ਦੇ ਵਿੱਚ ਅਚਾਨਕ ਘਰ ਦੇ ਚੁਬਾਰੇ ਵਿੱਚ ਅੱਗ ਲੱਗੀ। ਅੱਗ ਲੱਗਣ ਦੇ ਕਾਰਨਾਂ ਦਾ ਅਜੇ ਪਤਾ ਨਹੀਂ ਲੱਗਿਆ, ਲੇਕਿਨ ਫਾਇਰ ਬ੍ਰਿਗੇਡ ਨੇ ਇਸ ਅੱਗ ਤੇ ਕਾਬੂ ਪਾਇਆ। ਘਰ ਦੀ ਮਾਲਕਨ ਅੱਜ ਵਿਸ਼ਵਕਰਮਾ ਦਿਹਾੜਾ ਸੀ ਤਾਂ ਇੱਕ ਸਮਾਗਮ ਦੇ ਵਿੱਚ ਗਈ ਹੋਈ ਸੀ। ਉਸਕਾ ਪਤੀ ਹੇਠਾਂ ਬੈਠਾ ਸੀ, ਲੇਕਿਨ ਗੁਆਂਢੀਆਂ ਵੱਲੋਂ ਜਦ ਸੁਣਿਆ ਗਿਆ ਕਿ ਬਹੁਤ ਜ਼ੋਰ ਦਾ ਧਮਾਕਾ ਹੋਇਆ ਹੈ, ਤੇ ਉਸਕੇ ਬਾਅਦ ਉਹਨਾਂ ਕੋਲ ਪੜੋਸੀ ਉਹਨਾਂ ਦੇ ਕੋਲ ਆਏ ਤੇ ਪੁੱਛਿਆ ਵੀ ਉੱਪਰ ਕੋਈ ਹੈ ਤਾਂ ਨਹੀਂ। ਜਾ ਕੇ ਦੇਖਿਆ ਤਾਂ ਉੱਥੇ ਧੂੰਆਂ ਉੱਠ ਰਿਹਾ ਸੀ ਔਰ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ। ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਪਹੁੰਚ ਕੇ ਮੌਕੇ ਤੇ ਅੱਗ ਤੇ ਕਾਬੂ ਪਾਇਆ, ਲੇਕਿਨ ਅਜੇ ਇਸ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗਿਆ ਹੈ ਔਰ ਇਸ ਸਾਰੀ ਘਟਨਾ ਦੀ ਜਾਂਚ ਸਿਟੀ ਪੁਲਿਸ ਸਮਾਣਾ ਵੱਲੋਂ ਕੀਤੀ ਜਾ ਰਹੀ ਹੈ। ਲੇਕਿਨ ਇਸ ਅੱਗ ਲੱਗਣ ਨਾਲ ਇਸ ਪਰਿਵਾਰ ਦਾ ਜਿਹੜਾ ਘਰ ਦਾ ਸਾਰਾ ਸਮਾਨ ਥਾ, ਸੜ ਕੇ ਸੁਆਹ ਹੋ ਗਿਆ ਹੈ ਅਤੇ ਇਸ ਅੱਗ ਦੀ ਜਾਂਚ ਕੀਤੀ ਜਾ ਰਹੀ ਹੈ, ਕਿਨ ਕਾਰਨਾਂ ਕਰਕੇ ਅੱਗ ਲੱਗੀ ਹੈ।
ਬਲਜੀਤ ਕੌਰ।
ਕਿਹੜਾ ਮਹੱਲਾ ਹੈ?
ਇਹ ਨਿਊ ਪੰਜਾਬੀ ਬਾਗ। ਸਰ, ਅਸੀਂ ਤੇ ਮੰਮੀ ਮੇਰੀ ਦੀਦੀ ਕੋਲ ਗਏ ਹੋਏ ਨੇ ਮੇਰੇ ਤੇ ਅਸੀਂ ਗੁਰਦੁਆਰੇ ਕੰਮ ਕੁਮ ਨਿਬੇੜ ਕੇ ਸਾਰਾ ਘਰ ਦਾ ਗੁਰਦੁਆਰੇ ਚਲੇ ਗਏ ਹਾਂ। ਇੱਕ ਆਪ ਘਰ ਸੀਗੇ ਮੇਰੇ ਹਸਬੈਂਡ। ਮੈਂ ਇਹਨਾਂ ਨੂੰ ਰੋਟੀ ਦੇ ਕੇ ਮੈਂ ਤੁਸੀਂ ਨੀਚੇ ਦੁਕਾਨ 'ਚ ਬਹਿ ਜਾਓ। ਅਸੀਂ ਗੁਰਦੁਆਰੇ ਬੈਠੇ ਹਾਂ, ਗੁਰਦੁਆਰੇ ਬੱਚਿਆਂ ਨੂੰ ਫੋਨ ਆ ਗਿਆ। ਬੱਚੇ ਕਹਿੰਦੇ ਮੰਮਾ ਆਪਣੇ ਘਰੇ ਅੱਗ ਲੱਗ ਗਈ। ਅਸੀਂ ਨਾਲ ਦੀ ਨਾਲ ਉੱਥੋਂ ਆ ਗਏ ਹਾਂ।
ਉੱਪਰ ਹੈ ਤੁਹਾਡੇ ਉੱਪਰ ਹੈ?
ਹਾਂਜੀ, ਨੀਚੇ ਸਾਡੇ ਕਿਰਾਏਦਾਰ ਨੇ, ਅੱਗੇ ਸਾਡੀ ਦੁਕਾਨ ਹੈ।
ਉੱਪਰ ਕੌਣ ਰਹਿੰਦਾ ਹੈ?
ਅਸੀਂ ਰਹਿੰਦੇ ਹਾਂ ਨੀਚੇ ਸਾਡੇ ਨਾਲ।
ਲੱਗੀ ਹੈ?
ਸਰ, ਪਤਾ ਨਹੀਂ ਕੁਛ ਸਾਨੂੰ। ਸਮਾਨ ਉੱਪਰ ਸਾਰਾ ਹੀ ਹੈ ਸਰ, ਸਾਰਾ ਘਰ ਦਾ ਸਮਾਨ ਹੈ ਜਿੰਨਾ ਵੀ ਹੈਗਾ।
ਕਿਰਾਏ ਤੇ ਰਹਿੰਦੇ ਹੋ?
ਨਹੀਂ, ਅਸੀਂ ਨਹੀਂ ਕਿਰਾਏ, ਸਾਡਾ ਆਪਣਾ ਮਕਾਨ ਹੈ। ਹਾਂਜੀ, ਕਿਰਾਏ ਤੇ ਤਾਂ ਮੇਰੇ ਨਾਲ ਵਾਲੇ ਪਿੱਛੇ ਨੇ।
ਇਹ ਨਿਊ ਪੰਜਾਬੀ ਬਾਗ, ਲਗਭਗ ਕੋਈ 12 ਵਜੇ ਦੇ ਕਰੀਬ।
ਨੁਕਸਾਨ ਕਿੰਨਾ ਕੁ ਹੋਇਆ? ਕੀ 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 ਸਮਾਨ ਪਿਆ ਸੀ?
ਸਮਾਨ, ਸਾਰਾ ਸਮਾਨ ਉੱਤੇ ਹੀ ਹੈ ਜੀ। ਸਾਰਾ ਘਰੇਲੂ ਸਮਾਨ, ਸਾਰਾ ਪੇਟੀਆਂ, ਅਲਮਾਰੀ ਸਭ ਕੁਝ ਉੱਪਰ ਆ। ਹੋ ਗਿਆ ਕੋਈ 2-2.5 ਲੱਖ ਦਾ ਨੁਕਸਾਨ।
ਮੇਰਾ ਨਾਮ ਰਜਿੰਦਰਪਾਲ ਸਿੰਘ ਜੀ। ਨੁਕਸਾਨ ਤਾਂ ਦੇਖੋ, ਬੈੱਡ ਬੁੱਡ ਜਿਹੜੇ ਵਿੱਚ ਪਏ ਨੇ, ਸੋਫੇ ਵਗੈਰਾ, ਉਹ ਸੜ ਹੀ ਗਏ ਨੇ ਤਕਰੀਬਨ।
ਅੱਗ ਤੇ ਕਾਬੂ ਆ ਗਿਆ?
ਹਾਂਜੀ ਹਾਂ, ਕਾਬੂ ਆ ਜੀ, ਹੁਣ ਕੰਟਰੋਲ ਆ ਜੀ।
ਜਾਨੀ ਕੋਈ ਨੁਕਸਾਨ ਤਾਂ ਨਹੀਂ?
ਨਾ ਨਾ, ਜਾਨੀ ਕੋਈ ਨੁਕਸਾਨ ਨਹੀਂ ਹੋਇਆ ਜੀ। ਜਿਹੜੇ ਕੱਪੜੇ ਨੇ, ਹੋਰ ਲੈਣਾ ਦੇਣਾ, ਉਹ ਸਾਰੇ ਸੜ ਗਏ। ਘਰ ਦਾ ਹੀ ਸਮਾਨ, ਹਾਂ ਜੀ, ਬੈੱਡ ਵਗੈਰਾ ਉਹ ਕੱਢ ਰਹੇ ਨੇ ਬਾਹਰ, ਫਾਇਰਮੈਨ ਲੱਗੇ ਨੇ।
ਅੱਗ ਲਾਉਣ ਦਾ ਕੋਈ ਕਾਰਨ ਤਾਂ ਨਹੀਂ ਪਤਾ ਲੱਗਿਆ?
ਇਹ ਤਾਂ ਹੁਣ ਕੋਈ ਪਤਾ ਨਹੀਂ ਜੀ, ਇਹ ਤਾਂ ਸ਼ਾਰਟ ਸਰਕਟ ਕਹਿ ਸਕਦੇ ਆਪਾਂ, ਜਾਂ ਫਿਰ ਕੋਈ ਮੋਮਬੱਤੀ ਲਾ ਲਓ ਜਾਂ ਉਹ ਲਾਈ ਹੋਵੇ।
ਤੁਹਾਡਾ?
जाहिदा। नहीं सर, हम ना नीचे काम कर रहे थे, कपड़े का, मतलब घर का काम कर रही थी मैं, मेरे बच्चे इस घर में बैठे थे कमरे में। और ना ਇੱਕ ਪਟਾਕਾ ਪਿਆ ਬਹੁਤ ਵੱਡਾ। तो ਕੁੜੀ ਮੇਰੀ ਕਹਿੰਦੀ ਬਹੁਤ ਵੀ ਇੰਨਾ ਪਟਾਕਾ ਕਿਹਨੇ ਵਜਾਇਆ ਵੀ ਸਾਰਾ ਬੈੱਡ ਹਿਲ ਗਿਆ, ਸਾਰਾ ਕੁਝ। ਮੈਂ ਕਿਹਾ ਪਤਾ ਨਹੀਂ। ਫਿਰ ਨਾ 2 ਮਿੰਟ ਬਾਅਦ ਨਾ ਇਹਦੀ ਮੰਮੀ ਆਈ ਤੇ ਇਹਦੇ ਚਾਚਾ ਜੀ, ਉਹ ਕਹਿੰਦੇ ਵੀ ਨਾ ਉੱਪਰ ਬਹੁਤ ਜ਼ਿਆਦਾ ਧੂੰਆਂ ਹੈ ਕਿ ਅੱਗ ਲੱਗ ਗਈ। ਫਿਰ ਅਸੀਂ ਤਾਂ ਤਬ ਗਏ ਦੇਖਣੇ। ਹਾਂਜੀ, ਬਸ ਇੰਨਾ ਪਤਾ ਹੈ ਸਾਨੂੰ।
ਮੈਨੂੰ ਵੀ ਡੈਡੀ ਅੱਗ ਲੱਗੀ।
ਫਿਰ ਉਹਨਾਂ ਦੇ ਹਸਬੈਂਡ ਵੀ ਥੱਲੇ ਹੀ ਬੈਠੇ ਤੇ ਉਹਨਾਂ ਨੂੰ ਅਸੀਂ ਜਾ ਕੇ ਕਿਹਾ ਵੀ ਉੱਪਰ ਕੀ ਹੈ, ਵੀ ਕੋਈ ਹੈ ਤਾਂ ਨਹੀਂ, ਕੀ ਹੋ ਗਿਆ? ਫਿਰ ਉਹ ਕਹਿੰਦੇ ਮੈਨੂੰ ਵੀ ਨਹੀਂ ਪਤਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ Purshottam Kaushik, ਸਮਾਣਾ ਨਿਊਜ਼।